ਬੜੀ ਬਹੁਤ ਲੱਗੀ ਹੋਈ ਜੀ ਅੱਜ ਐਪੀ ਆਲੰਦਪੁਰ ਕੁੱਟਿਆ ਦੀ ਸ਼ੁਰੂਆਤ ਹੋਈ ਹੈ ਤਾਂ ਮੈਂ ਸਾਰੇ ਰਾਜਪੁਰਾ ਵਾਸੀਆਂ ਨੂੰ ਬਾੜ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾ ਦਿੰਨੀ ਆ ਤੇ ਸਾਡੇ ਮਹਿਤਾ ਜੀ ਨੇ ਸਭ ਤੋਂ ਪਹਿਲਾਂ ਸਾਡੇ ਕੋਲੇ ਆਏ ਔਰ ਆਪਾਂ ਇਹ ਕਿ ਆ ਕਿ ਆਪਾਂ ਇੱਥੇ ਸ਼ੁਰੂਆਤ ਕਰਨੀ ਹੈ ਇੱਕ ਗੁਰੂ ਮਹਾਰਜ ਦਾ ਦਰਬਾਰਸ਼ ਦੀ ਸ਼ੁਰੂਆਤ ਹੋ ਰਹੀ ਹੈ ਚਾਵਲਾ ਜੀ ਬਾਈ ਜੀ ਅਤੇ ਸਾਰੇ ਮੇਰੀਆਂ ਭੈਣਾ ਭਰਾ ਇਹਨਾਂ ਦੇ ਸਭ ਦੇ ਸਹਿਯੋਗ ਨਾਲ ਅੱਜ ਆਨੰਦਪੁਰ ਕੁਟਿਆ ਦੀ ਸ਼ੁਰੂਆਤ ਹੋਈ ਹੈ ਤਾਂ ਮੈਂ ਇਹ ਕਹੂੰਗੀ ਕਿ ਇੱਕ ਪਰਮਾਤਮਾ ਨਾਲ ਮਿਲਾਨ ਦਾ ਸਾਨੂੰ ਇੱਕ ਨਿਆ ਦਰਬਾਰ ਹੋਰ ਸਟਾਰਟ ਹੋ ਗਿਆ ਕਿ ਜਿੱਥੇ ਅਸੀਂ ਆ ਕੇ ਬਾਈ ਜੀ ਦਾ ਆਸ਼ੀਰਵਾਦ ਲੈ ਕੇ ਅਸੀਂ ਅੱਛੇ ਕਨੇਕ ਕੰਮਾਂ ਵੱਲ ਚੱਲ ਸਕੀਏ ਔਰ ਪਰਮਾਤਮਾ ਦਾ ਜਿਹੜਾ ਪਰਮਾਤਮਾ ਨਾਲ ਮੇਲ ਹੈ ਉਸ ਉਸ ਵੱਲ ਅਸੀਂ ਵੱਧ ਸਕੀਏ ਮੇਰੇ ਰਾਜਪੁਰੇ ਲਈ ਅੱਜ ਖੁਸ਼ੀ ਦੀ ਗੱਲ ਆ ਇੱਕ ਹੋਰ ਕੂਟੀਆ ਜੋ ਹੈ ਇੱਥੇ ਸਥਾਪਿਤ ਹੋ ਰਹੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜੋ ਆਸ-ਪਾਸ ਦੇ ਲੋਕ ਹੈ ਜਿਹੜੇ ਨੇੜੇ-ਤੇੜੇ ਹਨ ਦੇਖੋ ਕਿਸੇ ਵੀ ਏਰੀਆ 'ਚ ਮੰਦਿਰ ਹੈ ਚਾਹੇ ਕੋਈ ਮਤਲਬ ਕੋਈ ਵੀ ਪ੍ਰਭੂ ਦਾ ਦਰਵਾਰਾ ਹੈ ਦਰਵਾਰ ਹੈ ਜਾਂ ਕੁਟਿਆ ਹੈ ਤਾਂ ਮੈਂ ਕਹਨੀ ਆ ਵੀ ਜਦੋਂ ਇੱਥੇ ਕੁਟਿਆ ਦੀ ਸਟਾਰਟ ਹੋਈ ਹੈ ਇੱਥੇ ਪ੍ਰਭੂ ਦੇ ਭਜਨ ਸਾਰਾ ਦਿਨ ਚੱਲਿਆ ਕਰਨਗੇ ਨਾਮ ਸਿਮਰਨ ਹੋਇਆ ਕਰੂਗਾ ਇਹ ਏਰੀਆ ਦੇ ਤਾਂ ਭਾਗ ਹੀ ਖੁੱਲਗੇ ਐ ਔਰ ਬਹੁਤ ਅੱਛੀ ਵਾਈਬ੍ਰੇਸ਼ਨ ਇੱਥੇ ਇਸ ਏਰੀਆ ਵਿੱਚ ਹੋਊਗੀ ਔਰ ਸਾਡਾ ਰਾਜਪੁਰਾ ਹੋਰ ਤਰੱਕੀਆਂ ਤੇ ਜਾਊਗਾ ਮੈਡਮ ਪਹਿਲੇ ਨਾਲੋਂ ਹੈਲਥ ਕੀ ਮੇਰੀ ਹੈਲਥ ਠੀਕ ਹੈ ਮੈਂ ਸਾਰੇ ਆਪਣੇ ਰਾਜਪੂਰਾ ਵਾਸੀਆਂ ਦਾ ਵੀ ਧੰਨਵਾਦ ਕਰੂੰਗੀ ਕਿ ਪਰਮਾਤਮਾ ਦਾ ਆਸ਼ੀਰਵਾਦ ਮਿਲਿਆ ਔਰ ਰਾਜਪੂਰਾ ਦੇ ਮੇਰੇ ਸਾਰੇ ਵਾਸੀਆਂ ਨੇ ਪਰਮਾਤਮਾ ਅਗੇ ਦੁਆ ਕੀਤੀ ਕਿ ਮੈਂ ਜਲਦੀ ਠੀਕ ਹੋ ਜਾ ਤੇ ਮੈਂ ਜਲਦੀ ਠੀਕ ਹੋ ਕੇ ਅੱਜ ਤੁਹਾਡੇ ਵਿੱਚਾਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ ਤੇ ਉਵੇਂ ਜਿਵੇਂ ਪਹਿਲਾ ਦਿਨ ਰਾਤ ਕੰਮ ਕਰਦੀ ਸੀ ਉਹ ਦਿਨ ਰਾਤ ਕੰਮ ਕਰਦੀ ਮੈਡਮ ਇੱਕ ਤੁਹਾਡਾ ਪਰਸਨਲ ਸਵਾਲ ਹੈ ਕਿ ਬਾਲਪੁਰੀ ਕਮਿਊਨਿਟੀ ਨੇ ਹੋਰ ਕਮਿਊਨਿਟੀ ਤੇ ਹੁਣ ਮੈਂ ਸੁਣਿਆ ਕਿ ਨੂੰ ਵੀ ਤੁਹਾਡੀ ਜਿਹੜੀ ਆ ਰਹੀ ਹੈ ਉਹ ਬਾਲਪੁਰ ਬਰਾਦਰੀ ਤੋਂ ਆ ਰਹੀ ਹੈ ਕੀ ਕਹਿਣਾ ਚਾਹੋਗੇ ਕਿਤੇ ਕੋਈ ਪੋਲੀਟਿਕਲ ਸਟੰਟ ਹੈ ਜਾਂ ਵਾਕਈ ਤੁਸੀਂ ਚਾਹੁੰਦੇ ਸੀ ਕਿ ਬਾਲਪੁਰੀ ਜਿਹੜੀ ਹੈ ਬਰਾਦਰੀ ਦੀ ਜਿਹੜੀ ਹੈ ਬਹੂ ਤੁਹਾਡੇ ਘਰ ਆਣੀ ਚਾਹੀਦੀ ਹੈ ਵੇਖੋ ਕਦੇ ਵੀ ਪਰਿਵਾਰ ਚ ਨਾ ਪੋਲੀਟਿਕਲ ਸਟੰਟ ਨਹੀਂ ਹੋਣਾ ਚਾਹੀਦਾ ਮੈਂ ਜਿੱਦਣ ਆਈ ਸੀ ਇੱਥੇ ਰਾਜਪੁਰਾ ਚ ਤਾਂ ਮੈਂ ਇੱਕ ਚੀਜ਼ ਦੇਖੀ ਸੀ ਜਿਹੜਾ ਆਪਣਾ ਬਾਲਪੁਰੀ ਸਮਾਜ ਹੈ ਇਸ ਚ ਇੱਕ ਮਤਲਬ ਨੇਕ ਸ਼ਰੀਫ ਔਰ ਪਿਆਰ ਬੰਡਣ ਵਾਲੇ ਹੈ ਕੋਈ ਲੜਾਈ ਝਗੜੇ ਨਹੀਂ ਕੋਈ ਹੋਰ ਨਹੀਂ ਤੇ ਮੈਨੂੰ ਸਾਰੇ ਹੱਸਦੇ ਹੁੰਦੇ ਕਿ ਮੈਡਮ ਤੁਸੀਂ ਰਾਜਪੁਰੇ ਆ ਗਏ ਤੁਸੀਂ ਸਾਡੀ ਬਾਲਪੁਰੀ ਭਾਸ਼ਾ ਸਿੱਖੋ ਪਰ ਮੈਨੂੰ ਪਾਸ਼ਾ ਤਾਂ ਹਾਲੇ ਪੂਰੀ ਨਹੀਂ ਆਨ ਲੱਗੀ ਲੈਂਗੁਏਜ ਤੇ ਪਰ ਮੈਂ ਖਾਣੇ ਬੋਲਪੂਰੀ ਕਈ ਬਣਾਉਣ ਲੱਗੀ ਉਹੀ ਵੀ ਇਹ ਕਹਿੰਦੀ ਹੁਣ ਮੇਰੀ ਨੂੰ ਵੀ ਬੋਲਪੂਰੀ ਆਜੂਗੀ ਤਾਂ ਜੋ ਮੇਰੇ ਚ ਕਮੀ ਸੀਗੀ ਉਹ ਪੂਰੀ ਕਰ ਦੂ ਅਸੀਂ ਬੋਲਪੂਰੀ ਸਮਾਜ ਮੇਰਾ ਇੱਕ ਬਹੁਤ ਅੱਛਾ ਪਿਆਰਾ ਪਰਿਵਾਰ ਹੈ ਤਾਂ ਇਹ ਕਹੂੰਗੀ ਕਿ ਇਹ ਇੱਕ ਪਰਿਵਾਰ ਦੀਆਂ ਖੁਸ਼ੀਆਂ ਤੇ ਜਿਹੜੇ ਸਾਨੂੰ ਕਹਿੰਦੇ ਸੀ ਵੀ ਤੁਸੀਂ ਸ਼ਾਇਦ ਹਾਲੇ ਬੋਲਪੂਰੀ ਨਹੀਂ ਹੋਏ ਤਾਂ ਮੈਂ ਕਹਿੰਨੀ ਆ ਰਿਸ਼ਤਾ ਜੋੜ ਕੇ ਅਸੀਂ ਵੀ ਬੋਲਪੂਰੀ ਹੋ ਗਏ ਸਾਡੀ ਬਰਾਦਰੀ ਦੇ ਵਿੱਚ ਕਈ ਤਿਹਾਰ ਮਨਾਏ ਜਾਂਦੇ ਆ ਤੇ ਕਈ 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 ਤਿਹਾਰ ਮਨਾਏ ਜਾਂਦੇ ਆ

प्रेमियों के लिए बनाते हैं सत्संगियों के लिए बनाते हैं जो इसमें आकर के सत्संग का पूरा पूरा लाभ उठाएं और अपने परलोक के लिए साथ जाने वाली चीज़ क्या है साथ न चाले बिन भजन लिखा सगली छार हरि हरी नाम कमावना नानक ए धन श्री गुरु नानक देव देव महाराज जी हर महापुरुष की एक ही आवाज़ है कि नाम का धन साथ जाने वाला है इसलिए संत महापुरुष प्रेमियों के लिए आश्रम बनाते हैं जिसमें आ करके पर के लिए धन जोड़े नाम की कमाई करके अपने जीवन को सफल बनाए बोला जायोग का उद्घाटन किया गया जय जी आज बड़ी खुशी का टाइम है कि हमारे जो तेजवान जी हैं उन्होंने पच्चीस साल पहले इस प्लॉट को डोनेट किया था तो सबसे पहले उस परमात्मा से दुआ करते हैं कि वो जहाँ भी हैं खुश रहें है। और आज बड़ी बाई जी चावला साहब डेरा साहब और पूरी संगत ने जिस प्रकार से बड़ी शिद्दत के साथ एक साल से इस कुटिया का निर्माण चल रहा था कुछ टाइम पहले मेरे पास डेरा साहब चावला साहब आए और उन्होंने बताया कि ये जो कुटिया बन रही है और इसमें आप लोग आए और हम आए और हमने इनसे विनती की कि जो भी हमारी सेवा लग सके मैडम नीना मित्तल जी की तरफ से आदेश मिला कि इतना बढ़िया प्रोग्राम हो रहा है इतनी बड़ी चीज़ बन रही है तो उसमें कुछ ना कुछ अंशदान हमारा होना चाहिए तो मैडम जी की तरफ से और पूरी संगत की तरफ से मैडम मीना जी को बहुत बहुत धन्यवाद और सबसे पहले डेरा साहब को चावला साहब को बाई जी को धन्यवाद कि हमारी सेवा स्वीकार की गई तो बस एक ही परमात्मा से दुआ है कि ये जो खुशी का माहौल है ऐसे माहौल हमेशा समय समय पर आते रहे और हम लोग आपस में एक दूसरे के साथ विचरते रहें जय सचिद